ਗਲੀਆਂ ਗਲੀਆਂ ਜੋ ਵੀ ਸਾਰਾ ਪੱਕਾ ਤੌਰ 'ਤੇ ਹੋ ਗਿਆ, ਸਟਰੀਟ ਲਾਈਟਾਂ ਲੱਗ ਗਈਆਂ, ਸਾਡੇ ਇੱਥੇ ਫਲਾਈਓਵਰ ਬਣ ਗਏ ਆ, ਹੁਣ ਮੋਲ ਬਣਨ ਜਾ ਰਿਹਾ, ਹੋਸਪਿਟਲ ਬਣਨ ਜਾ ਰਹੇ ਨੇ ਅਤੇ ਕਾਫੀ ਜ਼ਿਆਦਾ ਡਿਵੈਲਪਮੈਂਟ ਹੋਈ ਆ। ਬੱਚਿਆਂ ਦੇ ਫਿਊਚਰ ਲਈ ਬਹੁਤ ਵਧੀਆ ਹੋ ਰਿਹਾ ਸਾਰਾ ਕੁਛ। ਸਾਨੂੰ ਮਿਲ ਸਕੇ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ ਵੀ ਜੇ ਸਾਡੀ ਕੋਈ ਹੈਲਪ ਕਰ ਸਕੇ ਤਾਂ।
ਤੇ ਕਿੰਨਾ ਕੁ ਦੇਖਦੇ ਹੋ ਤੁਸੀਂ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਤੁਸੀਂ ਪਿੰਡ ਦੇ ਵਿੱਚ ਹੀ ਮੌਜੂਦ ਹੋ?
ਹੁਣ ਤਾਂ ਬਹੁਤ ਬਦਲਾਅ ਆ ਗਿਆ ਜੀ ਪਿੰਡ ਦੇ ਵਿੱਚ, ਤਾਂ ਸਹੂਲਤ ਬਹੁਤ ਸਾਨੂੰ ਮਿਲ ਚੁੱਕੀ ਆ। ਸੀਵਰੇਜ ਸਾਡੇ ਹੋ ਗਿਆ, ਪਾਣੀ ਸਾਨੂੰ ਬਹੁਤ ਵਧੀਆ, ਟੈਂਕੀਆਂ ਬਣ ਗਈਆਂ, ਪਾਣੀ ਦਾ ਟਿਊਬਵੈੱਲ ਲੱਗੇ ਹੋਏ ਨੇ, ਯਾਨੀ ਬਹੁਤ ਜ਼ਿਆਦਾ ਸਹੂਲਤਾਂ ਸਾਨੂੰ ਮਿਲ ਚੁੱਕੀਆਂ। ਬਹੁਤ ਵਧੀਆ ਕਾਰੋਬਾਰ ਆ ਜੀ ਹੁਣ ਇੱਥੇ।
ਜੀ ਉਦੋਂ ਹੀ ਬਣਨਾ ਚਾਹੀਦੀ ਸਾਲ 2 ਸਾਲ ਦੇ ਵਿੱਚ, ਹੁਣ ਵੀ ਬਣ ਜਵੇ ਬਹੁਤ ਵਧੀਆ। ਯਾਦਗਾਰੀ ਤਾਂ ਚਾਹੀਦੀ ਹੈ, ਯਾਦਗਾਰੀ ਤਾਂ ਉਹਦੀ ਵੈਸੇ ਹੀ ਜੀ ਹੈਗੀ ਹੋਈ ਆ।
ਮੇਰੀ ਮੇਰੀ ਕਰਦਾ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਬੰਦਿਆ, ਲੱਗਣੀਆਂ ਆਖਰ ਢੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਉਹ ਕਦੇ ਨਾ ਰੱਬ ਦਾ ਨਾਮ ਧਿਆਇਆ।
Punjab Tak ਦੀ ਟੀਮ ਪਹੁੰਚੀ ਆ ਅੱਜ ਪੰਜਾਬ ਦੇ ਨਾਮੀ ਸਿੰਗਰ ਅਮਰਜੀਤ ਸਿੰਘ ਚਮਕੀਲਾ ਦੇ ਪਿੰਡ ਦੁੱਗਰੀ 'ਚ। ਦੁੱਗਰੀ ਦੇ ਵਿੱਚ ਕਿਸ ਤਰ੍ਹਾਂ ਦੇ ਨੇ ਹਾਲਾਤ, ਪਹਿਲਾਂ ਦੇ ਨਾਲੋਂ ਕਿਸ ਤਰ੍ਹਾਂ ਦਾ ਆਇਆ ਵਾ ਪਿੰਡ ਦੇ ਵਿੱਚ ਬਦਲਾਵ, ਪਿੰਡ ਦੇ ਲੋਕ ਅਮਰਜੀਤ ਸਿੰਘ ਚਮਕੀਲਾ ਦੇ ਨਾਲ ਕਿਸ ਤਰ੍ਹਾਂ ਦੀਆਂ ਨੇ ਯਾਦਾਂ, ਕਰਦੇ ਹਾਂ ਗੱਲ ਅੱਜ ਪਿੰਡ ਦੇ ਲੋਕਾਂ ਦੇ ਨਾਲ। ਲੁਧਿਆਣਾ ਦੇ ਦੁੱਗਰੀ ਦਾ ਉਹ ਪਿੰਡ ਜਿਸ ਨੂੰ ਅਮਰ ਸਿੰਘ ਚਮਕੀਲੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਵਾ, ਜਿੱਥੇ ਅਮਰ ਸਿੰਘ ਚਮਕੀਲੇ ਦਾ ਜਨਮ ਹੋਇਆ, ਅਮਰ ਸਿੰਘ ਚਮਕੀਲੇ ਦਾ ਬਚਪਨ ਬੀਤਿਆ ਤੇ ਜਵਾਨੀ ਦੇ ਦਿਨ ਵੀ ਇਸ ਪਿੰਡ ਦੇ ਵਿੱਚ ਅਮਰ ਸਿੰਘ ਚਮਕੀਲੇ ਨੇ ਬਤੀਤ ਕੀਤੇ। ਸਾਡੇ ਨਾਲ ਉਹਨਾਂ ਦੇ ਬਚਪਨ ਦੇ ਸਾਥੀ ਮੌਜੂਦ ਨੇ। ਕਿਸ ਤਰ੍ਹਾਂ ਅਮਰ ਸਿੰਘ ਚਮਕੀਲੇ ਦੀ ਯਾਦ ਨੂੰ ਉਹ ਯਾਦ ਕਰਦੇ ਨੇ ਤੇ ਪਿੰਡ ਦੇ ਵਿੱਚ ਕਿੰਨੇ ਕੁ ਬਦਲਾਵ ਆਏ ਨੇ ਹੁਣ ਤੋਂ ਲੈ ਕੇ ਪਹਿਲਾਂ ਤੱਕ, ਗੱਲਬਾਤ ਕਰਦੇ ਆ। ਸਾਡੇ ਨਾਲ ਉਹਨਾਂ ਦੇ ਬਚਪਨ ਦੇ ਸਾਥੀ ਨੇ, ਗੱਲਬਾਤ ਕਰਦੇ ਆ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ, ਤੁਸੀਂ ਬਚਪਨ ਦੇ ਸਾਥੀ ਹੋ, ਸਭ ਤੋਂ ਪਹਿਲਾਂ ਤਾਂ ਅਮਰ ਸਿੰਘ ਚਮਕੀਲੇ ਦੀ ਬਚਪਨ ਦੀ ਕਿਸ ਤਰ੍ਹਾਂ ਯਾਦਾਂ ਵਾ?
ਬਚਪਨ ਦੀਆਂ ਯਾਦਾਂ ਤਾਂ ਮਤਲਬ ਨਾਲ ਹੀ ਚਲੇ ਗਈਆਂ ਉਹਨਾਂ ਦੇ। ਹੁਣ ਅਸੀਂ ਇਕੱਠੇ ਪੜ੍ਹੇ ਹਾਂ, ਕਲਾਸ ਫੈਲੋ ਸੀ ਮੇਰਾ, 6 ਸਾਲ ਅਸੀਂ ਇਕੱਠੇ ਪੜ੍ਹੇ ਹਾਂ ਔਰ ਬਹੁਤ ਵਧੀਆ ਇਨਸਾਨ ਸੀਗਾ, ਬਹੁਤ ਹੀ ਵਧੀਆ, ਜਿੰਨਾ ਵਧੀਆ ਕਹਿ ਦਿਓ। ਔਰ ਪਿੰਡ 'ਚ ਵੀ ਕਿਸੇ ਨਾਲ ਉਹਦਾ ਕੋਈ ਐਦਾਂ ਦਾ ਹੈ ਨਹੀਂ ਸੀਗਾ, ਬਹੁਤ ਵਧੀਆ ਵਿਚਰਦਾ ਸੀ ਹਰੇਕ ਬੰਦੇ ਨਾਲ, ਬਹੁਤ ਵਧੀਆ ਇਨਸਾਨ ਸੀ ਜਾਣੀ ਉਹ ਸਭ ਕੁਝ ਉਹਦੇ ਨਾਲ ਹੀ ਚਲੇ ਗਿਆ ਬਾਈ ਹੁਣ।
ਤਾਂ ਦੁੱਗਰੀ ਨੂੰ ਕਿਹਾ ਜਾਂਦਾ ਕਿ ਦੁੱਗਰੀ ਪਿੰਡ ਜਿਹੜਾ ਵਾ ਅਮਰ ਸਿੰਘ ਚਮਕੀਲੇ ਦੇ ਨਾਮ ਨਾਲ ਜਾਣਿਆ ਜਾਂਦਾ। ਕਿੰਨਾ ਕੁ ਚੇਂਜ ਆਇਆ ਵਾ? ਉਹ 88 ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਹੁਣ ਦੇ ਵਿੱਚ ਕਹਿੰਦੇ ਨੇ ਸ਼ਹਿਰ ਹੀ ਇੱਕ ਬਣ ਚੁੱਕਾ ਵਾ।
ਸ਼ਹਿਰ ਚਾਹੇ ਲੱਖ ਬਣ ਜਵੇ ਜੀ, ਇਹ ਜਿਹੜਾ ਪਿੰਡ ਹੈ ਇਹ ਪੂਰੇ ਵਰਲਡ 'ਚ ਮਸ਼ਹੂਰ ਹੋ ਗਿਆ ਚਮਕੀਲੇ ਦੇ ਨਾਂ ਨਾਲ ਹੀ। ਇਹ ਚਮਕੀਲੇ ਦੇ ਨਾਂ ਨਾਲ ਹੀ ਜਾਣਿਆ ਜਾਂਦਾ। ਜਿੱਥੇ ਵੀ ਅਸੀਂ ਕਿਤੇ ਚੱਲ ਜਾਈਏ, ਉਹਨੂੰ ਦੱਸੀਏ ਵੀ ਪਿੰਡ ਦੁੱਗਰੀ, ਅਗਲਾ ਹਰੇਕ ਪੁੱਛਦਾ ਵੀ ਇਹ ਚਮਕੀਲੇ ਵਾਲੀ ਦੁੱਗਰੀ। ਉੱਥੋਂ ਬੜੇ ਅਗਲੇ ਇੱਜ਼ਤ ਮਾਣ ਦਿੰਦੇ ਨੇ, ਉਹਦੇ ਨਾਂ ਨੂੰ ਹੀ ਦਿੰਦੇ ਨੇ। ਬਹੁਤ ਦੁਨੀਆ ਉਹਦੀ ਫੈਨ ਬੈਠੀ ਹੈ ਜੀ।
ਕਿੰਨੀ ਕੁ ਡਿਵੈਲਪਮੈਂਟ ਕਿੰਨੀ ਕੁ ਹੋਈ ਹੈ?
ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਗਈ ਹੁਣ, ਆਹ 20-25 ਸਾਲ ਤੋਂ ਤਾਂ ਕਮੇਟੀ 'ਚ ਆਇਆ ਹੋਇਆ ਵਾ ਪਿੰਡ, ਵਧੀਆ ਡਿਵੈਲਪਮੈਂਟ ਹੋਈ ਆ, ਸਾਰਾ ਕੁਝ ਪਾਣੀ, ਸੀਵਰੇਜ ਵਗੈਰਾ ਸਾਰਾ ਕੁਝ ਹੋਇਆ ਹੋਇਆ।
ਤਾਂ ਜਿਹੜੇ ਪਹਿਲਾਂ ਦੇ ਨਾਲੋਂ ਹਾਲਾਤ ਕਾਫੀ ਬਦਲ ਗਏ।
ਬਹੁਤ ਵਧੀਆ ਹਾਲਾਤ ਨੇ ਹੁਣ।
ਸਾਡੇ ਨਾਲ ਪਿੰਡ ਦੇ ਕਈ ਹੋਰ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ, ਅਮਰ ਸਿੰਘ ਚਮਕੀਲੇ ਦੇ ਨਾਮ ਦੇ ਨਾਲ ਪਿੰਡ ਦੁੱਗਰੀ ਜਾਣਿਆ ਜਾਂਦਾ ਵਾ, ਕਿੰਨਾ ਕੁ ਬਦਲਾਵ ਆਇਆ ਹੁਣ ਦੇ ਵਿੱਚ ਤੇ ਪਹਿਲਾਂ ਦੇ ਪਿੰਡ ਦੁੱਗਰੀ ਦੇ ਵਿੱਚ?
ਹੁਣ ਤਾਂ ਬਹੁਤ ਬਦਲਾਅ ਆ ਗਿਆ ਜੀ, ਪਿੰਡ ਦੇ ਵਿੱਚ ਤਾਂ ਸਹੂਲਤ ਬਹੁਤ ਸਾਨੂੰ ਮਿਲ ਚੁੱਕੀ ਆ। ਸੀਵਰੇਜ ਸਾਡੇ ਹੋ ਗਿਆ, ਪਾਣੀ ਸਾਨੂੰ ਬਹੁਤ ਵਧੀਆ, ਟੈਂਕੀਆਂ ਬਣ ਗਈਆਂ, ਪਾਣੀ ਦਾ ਟਿਊਬਵੈੱਲ ਲੱਗੇ ਨੇ, ਯਾਨੀ ਬਹੁਤ ਜ਼ਿਆਦਾ ਸਹੂਲਤਾਂ ਸਾਨੂੰ ਮਿਲ ਚੁੱਕੀਆਂ, ਬਹੁਤ ਵਧੀਆ ਕਾਰੋਬਾਰ ਆ ਜੀ ਹੁਣ ਇੱਥੇ।
ਤੇ ਅਮਰ ਸਿੰਘ ਚਮਕੀਲੇ ਦੇ ਨਾਮ ਨਾਲ ਇਹ ਪਿੰਡ ਜਾਣਿਆ ਜਾਂਦਾ ਦੁੱਗਰੀ, ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇਸ ਨਾਮ ਦਾ, ਪਿੰਡ ਦਾ ਨਾਮ ਮਸ਼ਹੂਰ ਆ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਯਾਦਾਂ ਵਾ ਅਮਰ ਸਿੰਘ ਚਮਕੀਲੇ ਦਾ, ਕਿਸ ਤਰ੍ਹਾਂ ਦਾ ਸੁਭਾਅ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਤਾਂ ਸੁਭਾਅ ਬਹੁਤ ਵਧੀਆ ਸੀਗਾ ਜੀ। ਕਈ ਰਿਸ਼ਤੇਦਾਰੀਆਂ 'ਚ ਅਖਾੜੇ ਖੂੜੇ ਲਾਏ ਆ ਉਹਨੇ ਸਾਡੇ, ਅਤੇ ਇਸ ਕਰਕੇ ਉਹ ਵੀ ਬੜੀ ਸਿਫਤ ਕਰਦੇ ਨੇ ਸਾਡੇ ਰਿਸ਼ਤੇਦਾਰ, ਕਹਿੰਦੇ ਵੀ ਉਹਦੇ ਵਰਗਾ ਬੰਦਾ ਹੋਣਾ ਬਹੁਤ ਮੁਸ਼ਕਿਲ ਆ ਵੀ। ਇਸ ਕਰਕੇ ਬਹੁਤ ਹੀ ਜ਼ਿਆਦਾ ਯਾਨੀ ਪਿੰਡ ਦੁੱਗਰੀ ਦੇ ਨਾਂ 'ਤੇ ਉਹਨੂੰ ਜਾਣਿਆ ਜਾਂਦਾ ਵੀ ਹਾਂ ਵੀ ਇਹ ਚਮਕੀਲੇ ਦੁੱਗਰੀ ਦੇ ਪਿੰਡ ਦੇ ਨੇ ਬੰਦੇ ਆ, ਕੋਲ ਹੀ ਆਪਣੇ ਘਰ ਨੇ ਨੇੜੇ, ਕੋਈ ਦੂਰ ਘਰ ਹੈ ਨਹੀਂ ਗੇ। ਹਾਂਜੀ।
ਤਾਂ ਬੜੀ ਜਵਾਨੀ ਦੇ ਵਿੱਚ ਹੀ ਇੱਕ ਹਾਦਸਾ ਹੁੰਦਾ ਵਾ, ਉਹਦੇ ਵਿੱਚ ਮੌਤ ਹੋ ਜਾਂਦੀ ਆ। ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਪੂਰਾ ਚੜ੍ਹਾਈ ਤੇ ਸੀਗਾ ਸਮਾਂ, ਉਦੋਂ ਜਿਹੜਾ ਹਾਦਸਾ ਵਾਪਰਦਾ ਵਾ?
ਉਸ ਮੌਕੇ ਬਹੁਤ ਜ਼ਿਆਦਾ ਚੜ੍ਹਾਈ ਹੋ ਚੁੱਕੀ ਸੀਗੀ ਚਮਕੀਲੇ ਦੀ। ਇਹ ਤਾਂ ਬਸ ਹੁਣ ਕੀ ਕਹੀਏ ਜੀ, ਕਿਹਨੇ ਕੁਛ ਕਰਵਾ ਤਾ ਜਾਂ ਕਿਵੇਂ ਕਰ ਲਓ, ਅਤੇ ਜਾਣੀ ਸਾਰਿਆਂ ਦੇ ਤਕਰੀਬਨ ਘਰ ਘਰ ਟੇਪ ਰਿਕਾਰਡਾਂ ਸੀਗਾ, ਸਾਰੇ ਇਹਨੂੰ ਹੀ ਸੁਣਦੇ ਸੀਗੇ। ਖਾਸ ਕਰਕੇ ਸਾਡੇ ਪਿੰਡ ਦੇ ਬੰਦੇ ਤਾਂ ਜ਼ਿਆਦਾ ਇਹਨੂੰ ਹੀ ਸੁਣਦੇ ਸੀ ਚਮਕੀਲੇ ਨੂੰ ਵੀ ਇਹ ਤਾਂ ਹੀ।
ਗਾਣੇ ਸੁਣਦੇ ਸੀਗੇ।
ਹਾਂਜੀ ਹਾਂਜੀ, ਜੋ ਵੀ ਕੈਸਟ ਆਉਂਦੀ ਸੀ ਪਹਿਲਾਂ ਖਰੀਦ ਕੇ ਵੀ ਇਹਦੀ ਲਿਆਉਂਦੇ ਸੀਗੇ। ਹਾਂਜੀ।
ਤਾਂ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਮਿਲਣ ਵਰਤਨ ਸੀਗਾ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਵਿਚਰਦੇ ਸੀ? ਕਿਉਂਕਿ ਸਿੰਗਰ ਕਹਿੰਦੇ ਨੇ ਕਿ ਜਦੋਂ ਮਸ਼ਹੂਰ ਹੋ ਜਾਂਦਾ ਤਾਂ ਉਹਨਾਂ ਦਾ ਸੁਭਾਅ ਬਦਲ ਜਾਂਦਾ, ਉਹ ਸ਼ਹਿਰ ਦਾ ਰੁੱਖ ਕਰ ਲੈਂਦੇ ਨੇ, ਵੱਡੇ ਸ਼ਹਿਰਾਂ 'ਚ ਚਲੇ ਜਾਂਦੇ ਨੇ, ਪਰ ਇਹ ਬਚਪਨ ਤੋਂ ਲੈ ਕੇ ਜਵਾਨੀ ਤੱਕ ਇੱਥੇ ਹੀ ਰਹੇ ਨੇ।
ਇਹ ਬਚਪਨ ਤੋਂ ਲੈ ਕੇ ਜਵਾਨੀ ਤੱਕ ਇੱਥੇ ਹੀ ਰਹੇ ਨੇ ਜੀ, ਪਰ ਕੋਈ ਉਹਦਾ ਸੁਭਾਅ ਸਾਡੇ ਨਾਲ ਪਿੰਡ ਵਿਹੜੇ ਵਾਲਿਆਂ ਨਾਲ ਕੋਈ ਨਹੀਂ ਸੀਗਾ ਬਦਲਿਆ। ਜਿੱਦਾਂ ਦਾ ਪਹਿਲਾਂ ਸੀ ਉੱਦਾਂ ਦੇ ਉਸੇ ਤਰ੍ਹਾਂ ਉਹਦਾ ਚੱਲਦਾ ਰਿਹਾ ਸਾਡੇ ਨਾਲ। ਹਾਂਜੀ।
ਤਾਂ ਕੀ ਯਾਦਾਂ ਵਾ ਤੁਹਾਡੀਆਂ ਉਹਨਾਂ ਨਾਲ?
ਸਾਡੇ ਸਕੇ ਹੀ ਆ ਜੀ ਘਰਾਂ ਦੇ ਵਿੱਚੋਂ, ਯਾਦਾਂ ਕੀ ਆ।
ਅੱਛਾ,
ਹਾਂਜੀ, ਸਾਡਾ ਇਕੱਠਾ ਹੀ ਖਾਨਦਾਨ ਸੀਗਾ। ਹਾਂਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਕੈਸਟਾਂ ਤੁਸੀਂ ਪਹਿਲਾਂ ਵੀ ਸੁਣਦੇ ਰਹੇ ਹੋਵੋਗੇ, ਹੁਣ ਵੀ ਸੁਣਦੇ ਰਹੇ ਹੋ, ਹੁਣ ਫਿਲਮ ਵੀ ਆ ਰਹੀ ਹੈ ਉਹਨਾਂ ਦੀ।
ਹਾਂਜੀ ਹਾਂਜੀ, ਬਹੁਤ ਵਧੀਆ। ਅਸੀਂ ਫਿਲਮ ਵੀ ਜ਼ਰੂਰ ਦੇਖਾਂਗੇ, ਫਿਲਮ ਬਿਲਕੁਲ ਦੇਖਾਂਗੇ, ਕਿਉਂਕਿ ਇਨਸਾਨ ਬਹੁਤ ਵਧੀਆ ਸੀਗਾ ਉਹ, ਔਰ ਹਰੇਕ ਬੰਦੇ ਨਾਲ ਵਧੀਆ ਤੌਰ ਵਧੀਆ ਢੰਗ ਨਾਲ ਵਿਚਰਦਾ ਸੀ। ਬਹੁਤ ਵਧੀਆ ਇਨਸਾਨ ਸੀ, ਜਿੰਨਾ ਵਧੀਆ ਕਹਿ ਲਓ।
ਤਾਂ ਹੁਣ ਜਿਹੜਾ ਵਾ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਲੱਗਦਾ ਵਾ, ਕਹਿੰਦੇ ਨੇ ਕਿ ਉਹਨਾਂ ਦੀ ਸਮਾਧ ਦੇ ਵਾਸਤੇ ਪੱਕੀ ਜਗ੍ਹਾ ਵੀ ਸਰਕਾਰ ਦੇਣ ਜਾ ਰਹੀ ਹੈ, ਯਾਦਗਾਰੀ ਗੇਟ ਵੀ ਬਣਾਉਣ ਜਾ ਰਹੀ ਹੈ। ਲੱਗਦਾ ਕਿ ਇਹ ਕਮੀ ਸੀਗੀ ਜਿਹੜੀ ਬਹੁਤ ਪਹਿਲਾਂ ਪੂਰੀ ਹੋਣੀ ਚਾਹੀਦੀ ਸੀਗੀ?
ਹਾਂਜੀ ਹਾਂਜੀ, ਬਿਲਕੁਲ। ਇਹ ਗੇਟ ਤਾਂ ਉਹਦਾ ਯਾਦਗਾਰੀ ਗੇਟ ਤਾਂ ਪਹਿਲਾਂ ਬਣਨਾ ਚਾਹੀਦਾ ਸੀ, ਉਦੋਂ ਹੀ ਬਣਨਾ ਚਾਹੀਦਾ ਸੀ ਸਾਲ 2 ਸਾਲ ਦੇ ਵਿੱਚ। ਹੁਣ ਵੀ ਬਣ ਜਾਵੇ, ਬਹੁਤ ਵਧੀਆ। ਯਾਦਗਾਰੀ ਤਾਂ ਚਾਹੀਦੀ ਹੈ, ਯਾਦਗਾਰੀ ਤਾਂ ਉਹਦੀ ਵੈਸੇ ਹੀ ਜੀ ਹੈਗੀ ਹੋਈ ਆ, ਕਿਉਂਕਿ ਜੇ ਜਿਹੜੀ ਇਹ ਰਹਿੰਦੀ ਦੁਨੀਆ ਤੱਕ ਆ, ਜਿਹੜੇ ਉਹਦੇ ਗੀਤ ਗਾਏ ਹੋਏ ਨੇ ਰਹਿੰਦੀ ਦੁਨੀਆ ਤੱਕ ਹੀ ਰਹਿਣੇ ਨੇ, ਔਰ ਜਿਹਨੂੰ ਵਧੀਆ ਲੱਗਣੇ ਉਹਨੇ ਸੁਣਨੇ ਹੀ ਨੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹ ਸੱਥ ਹੈ ਜਿੱਥੇ ਬੈਠ ਕੇ ਅਮਰ ਸਿੰਘ ਚਮਕੀਲਾ ਆਪਣਾ ਟਾਈਮ ਜਿਹੜਾ ਵਾ ਆਪਣੇ ਪਿੰਡ ਵਾਲਿਆਂ ਦੇ ਨਾਲ ਬਤੀਤ ਕਰਦੇ ਸੀ। ਉਹਨਾਂ ਦੇ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ, ਭਾਵੁਕ ਹੋ ਜਾਂਦੇ ਨੇ, ਕਹਿੰਦੇ ਨੇ ਕਿ ਜ਼ਿਆਦਾ ਗੱਲ ਹੁੰਦੀ ਨਹੀਂ, ਪਰ ਫਿਰ ਵੀ ਗੱਲਬਾਤ ਕਰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ ਉਹਨਾਂ ਦੀ ਯਾਦ ਨੂੰ? ਅੱਜ ਜਿਹੜਾ ਵਾ ਉਹਨਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਵੱਜ ਰਿਹਾ ਵਾ।
ਹਾਂਜੀ।
ਕਿਸ ਤਰ੍ਹਾਂ ਦੀ ਯਾਦ ਹੈ? ਪਿੰਡ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਹੁਣ ਤੋਂ ਲੈ ਕੇ ਪਹਿਲਾਂ ਤੱਕ?
ਬਦਲਾਅ ਤਾਂ ਜੀ ਬਹੁਤ ਜ਼ਿਆਦਾ ਆ ਅੱਗੇ ਨਾਲੋਂ। ਹਾਂਜੀ।
ਤਾਂ ਉਹਨਾਂ ਦੀ ਯਾਦ ਦੇ ਵਿੱਚ ਕੋਈ ਕਹਿੰਦੇ ਗਾਣਾ ਹੋ ਜਾਵੇ।
ਗੀਤ ਸੁਣਨਾ ਜੀ?
ਹਾਂਜੀ।
ਹੋ ਮੇਰੀ ਮੇਰੀ ਕਰਦਾ ਬੰਦਿਆ, ਮੇਰੀ ਮੇਰੀ ਕਰਦਾ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਬੰਦਿਆ, ਲੱਗਣੀਆਂ ਆਖਰ ਢੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਹੋ ਕਦੇ ਨਾ ਰੱਬ ਦਾ ਨਾਮ ਧਿਆਇਆ, ਕਦੇ ਨਾ ਰੱਬ ਦਾ ਨਾਮ ਧਿਆਇਆ, ਡਾਂਗੀ ਤੈਨੂੰ ਮੌਤ ਏ ਮਾਇਆ, ਐਵੇਂ ਹੀਰਾ ਜਨਮ ਗਵਾਇਆ, ਓ ਐਵੇਂ ਹੀਰਾ ਜਨਮ ਗਵਾਇਆ, ਟੰਡਾ ਪਾਪਾਂ ਦੀਆਂ ਗੇੜੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਬਚਪਨ ਦੇ ਯਾਦਾਂ ਸੀਗੀਆਂ ਉਹਨਾਂ ਦਾ, ਬੇਸ਼ੱਕ ਤੁਸੀਂ ਕਾਫੀ ਛੋਟੇ ਸੀਗੇ ਜਦੋਂ ਉਹਨਾਂ ਦੀ ਡੈਥ ਹੋ ਗਈ ਸੀਗੀ।
ਮੈਂ ਤਾਂ ਜੀ 16-17 ਸਾਲਾਂ ਦਾ ਸੀਗਾ ਜਦੋਂ 16-17 ਸਾਲਾਂ ਦਾ ਸੀਗਾ ਜੀ ਮੈਂ।
ਕੀ ਯਾਦ ਹੈ ਤੁਹਾਡੀ ਉਹਨਾਂ ਨਾਲ?
ਉਹਨਾਂ ਦੀ ਯਾਦ ਤਾਂ ਜੀ ਤੁਹਾਨੂੰ ਪਤਾ ਹੀ ਆ।
ਅੱਜ ਵੀ ਦਿਲ ਦੇ ਵਿੱਚ ਵੱਸਦੇ ਨੇ?
ਦਿਲ ਦੇ ਵਿੱਚ ਤਾਂ ਜੀ ਰਹਿੰਦੀ ਆ, 24 ਘੰਟੇ ਰਹਿੰਦੇ ਆ।
ਪਿੰਡ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ? ਕਿਉਂਕਿ ਤੁਹਾਡਾ ਵੀ ਬਚਪਨ ਇੱਥੇ ਬੀਤਿਆ, ਅਮਰ ਸਿੰਘ ਚਮਕੀਲੇ ਦਾ ਬਚਪਨ ਵੀ ਇੱਥੇ ਬੀਤਿਆ, ਹੁਣ ਤੇ ਪਿੰਡ ਦੇ ਵਿੱਚ ਕਿੰਨਾ ਕੁ ਬਦਲਾਅ ਹੈ?
ਬਦਲਾਅ ਤਾਂ ਬਹੁਤ ਜ਼ਿਆਦਾ ਜੀ ਅੱਗੇ ਨਾਲੋਂ।
ਕੀ ਫਰਕ ਪਿਆ, ਕੀ ਕੀ ਇੱਥੇ ਸੁਵਿਧਾ ਮਿਲੀ ਹੈ? ਲੁਧਿਆਣਾ ਦੇ ਦੁੱਗਰੀ ਦੇ ਵਿੱਚ ਅਮਰ ਸਿੰਘ ਚਮਕੀਲੇ ਦਾ ਪਿੰਡ ਆ ਵਾ। ਪਿੰਡ ਦੇ ਹਾਲਾਤ ਤੁਹਾਨੂੰ ਦਿਖਾਏ, ਪਿੰਡ ਦੇ ਲੋਕਾਂ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਈ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚ ਕਿੰਨੀ ਕੁ ਤਬਦੀਲੀ ਪਹਿਲਾਂ ਤੇ ਹੁਣ ਦੇ ਵਿੱਚ ਆਈ ਆ। ਅਮਰ ਸਿੰਘ ਚਮਕੀਲੇ ਦਾ ਪਰਿਵਾਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ ਕਿ ਅਮਰ ਸਿੰਘ ਚਮਕੀਲੇ ਦੇ ਪਿੰਡ ਦੇ ਇਸ ਟਾਈਮ ਕੀ ਹਾਲਾਤ ਨੇ, ਜਦੋਂ ਉਹਨਾਂ ਦੀ ਡੈਥ ਹੁੰਦੀ ਹੈ ਉਦੋਂ ਕੀ ਹਾਲਾਤ ਸੀਗੇ। ਉਹਨਾਂ ਦੇ ਧਰਮ ਪਤਨੀ ਗੁਰਮੇਲ ਕੌਰ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਪਿੰਡ ਦੇ ਵਿੱਚ ਕਿੰਨੀ ਕੁ ਤਬਦੀਲੀ ਆਈ ਆ ਪਹਿਲਾਂ ਤੇ ਹੁਣ ਦੇ ਵਿੱਚ?
ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਜਦ ਇਹਨਾਂ ਦੇ ਡੈਡੀ ਵੀ ਜਦ ਇੱਥੇ ਰਹਿੰਦੇ ਸੀਗੇ, ਉਦੋਂ ਤਾਂ ਸਾਡਾ ਪਿੰਡ ਹੀ ਸੀਗਾ। ਹੁਣ ਬਾਹਰੋਂ ਲੋਕ ਆ ਗਏ, ਹੁਣ ਪਤਾ ਹੀ ਨਹੀਂ ਲੱਗਦਾ ਵੀ ਆਹ ਪਿੰਡ ਦਾ ਜਾਂ ਬਾਹਰਲੇ ਆ। ਹੁਣ ਇੱਥੇ ਸਾਡੇ ਲਾਗ ਫਸਲਾਂ ਹੁੰਦੀਆਂ ਸੀ, ਹੁਣ ਬਹੁਤ ਜ਼ਿਆਦਾ ਬਈ ਇਹ ਸਾਡਾ ਦੁੱਗਰੀ ਬਦਲ ਗਈ।
ਹਾਂਜੀ, ਬਹੁਤ ਵਧੀਆ ਇਹਨਾਂ ਦੇ ਡੈਡੀ ਦਾ ਸੀਗਾ ਇੱਥੇ ਸੁਭਾਅ ਬਹੁਤ ਜ਼ਿਆਦਾ, ਕੋਈ ਇਹੋ ਜਿਹਾ ਨਹੀਂ ਸੀਗਾ ਬਈ ਜਾਂ ਕਿਸੇ ਨੂੰ ਉੱਚਾ ਬੋਲਣਾ ਜਮਾਂ ਹੀ ਨਹੀਂ ਸੀਗਾ, ਸਾਰਿਆਂ ਨਾਲ ਪਿਆਰ ਸੀਗਾ।
ਲੋਕਾਂ ਨਾਲ ਕਿੰਨੇ ਕੁ ਜੁੜੇ ਹੋਏ ਸੀਗੇ? ਕਿਉਂਕਿ ਯੰਗ ਏਜ ਦੇ ਵਿੱਚ ਹੀ ਇੰਨਾ ਵੱਡਾ ਨਾਮ ਖੱਟ ਕੇ ਅਚਾਨਕ ਇੱਕ ਹਾਦਸਾ ਹੁੰਦਾ, ਡੈਥ ਹੋ ਜਾਂਦੀ ਹੈ।
ਨਹੀਂ, ਨਾਮ ਤਾਂ ਦਿਲ ਹੁਣ ਹੋਇਆ ਵਾ, ਜਦ ਗਾਉਣ ਵਜਾਉਣ ਦੇ ਵਿੱਚ ਸੀਗੇ, ਜਦ ਤਾਂ ਪਹਿਲਾਂ ਛੋਟਿਆਂ ਦਾ ਤਾਂ ਅਗਲਾ ਪਹਿਲਾਂ ਹੀ ਆਪਦੇ ਪਿੰਡ ਦੇ ਪਿਆਰ ਕਰਨ ਲੱਗ ਜਾਂਦੇ ਆ ਬਸ।
ਤਾਂ ਉਹਨਾਂ ਦੀ ਬੇਟੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਜਦੋਂ ਉਹਨਾਂ ਦੀ ਡੈਥ ਹੋਈ ਕਾਫੀ ਛੋਟੇ ਹੋਏਗੇ, ਪਰ ਅੱਜ ਵੀ ਤੁਸੀਂ ਉਹਨਾਂ ਦੇ ਪੁਸ਼ਤੈਨੀ ਮਕਾਨ ਦੇ ਵਿੱਚ ਰਹਿ ਰਹੇ ਹੋ। ਕਹਿੰਦੇ ਨੇ ਕਿ ਸਿੰਗਰ ਜਦੋਂ ਥੋੜ੍ਹਾ ਜਿਹਾ ਨਾਮ ਹੋ ਜਾਂਦਾ ਵਾ ਤਾਂ ਛੱਡ ਕੇ ਸ਼ਹਿਰ ਜਾਂ ਵੱਡੇ ਸ਼ਹਿਰ ਨੂੰ ਰੁੱਖ ਕਰ ਲੈਂਦਾ ਵਾ।
ਨਹੀਂ, ਡੈਡੀ ਸਾਡੇ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਸੀਗੇ। ਉਹਨਾਂ ਦੇ ਸਾਡੇ ਤਾਇਆ ਜੀ ਹੋਣੀ ਉਹਨਾਂ ਦੇ ਨਾਲ ਹੀ ਹੁੰਦੇ ਸੀਗੇ ਸਾਰੇ, ਅਤੇ ਸਿੱਖਣਾ ਵੀ ਪਿੰਡ ਤੋਂ ਹੀ ਸ਼ੁਰੂ ਕੀਤਾ ਅਤੇ ਰਹਿੰਦੇ ਵੀ ਅਸੀਂ ਪਿੰਡ 'ਚ ਹੀ ਸੀਗੇ। ਚਲੋ ਥੋੜ੍ਹਾ ਬਹੁਤ ਉਹਨਾਂ ਨੇ ਜਮਾਲਪੁਰ ਬਣਾ ਲਿਆ ਸੀ ਘਰ, ਉਹ ਚਲੋ ਇੱਥੇ ਪਿੰਡ ਵਿੱਚ ਰਿਆਜ਼ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਸੀ ਉਹਨਾਂ ਟਾਈਮਾਂ 'ਚ। ਪਿੰਡ ਸੀ ਨਾ ਬਹੁਤ, ਹੁਣ ਤਾਂ ਡਿਵੈਲਪਮੈਂਟ ਬਹੁਤ ਹੋ ਗਈ ਹੈ, ਹੁਣ ਤਾਂ ਸ਼ਹਿਰ ਵਿੱਚ ਹੀ ਬਦਲ ਗਿਆ ਵਾ। ਅਤੇ ਉਸ ਟਾਈਮ ਥੋੜ੍ਹਾ ਉਹਨਾਂ ਨੇ ਆਪਣੀ ਜਿੱਦਾਂ ਕਹਿ ਲਓ ਰਿਆਜ਼ ਲਈ ਜਾਂ ਥੋੜ੍ਹੇ ਜਿੱਦਾਂ ਬਾਹਰੋਂ ਲੋਕ ਆਉਂਦੇ ਹੁੰਦੇ ਸੀਗੇ ਉਹਨਾਂ ਨੂੰ ਮਿਲਣ ਅਤੇ ਉਹਨਾਂ ਨੇ ਆਪਣਾ ਸੈਪਰੇਟ ਥੋੜ੍ਹਾ ਬਣਾਇਆ ਹੋਇਆ ਸੀ, ਪਰ ਰਹਿੰਦੇ ਅਸੀਂ ਪਿੰਡ 'ਚ ਹੀ ਸੀ ਸਾਰੇ ਫੈਮਿਲੀ ਨਾਲ ਅਸੀਂ ਸਾਰੇ ਪਿੰਡ 'ਚ।
ਮਿਲਣ ਕਿੰਨਾ ਕੁ ਬਦਲਾਵ ਆਇਆ ਵਾ ਹੁਣ ਤੇ ਪਹਿਲੇ ਦੇ ਪਿੰਡ ਦੇ ਵਿੱਚ, ਦੁੱਗਰੀ ਦੇ ਵਿੱਚ ਕਿੰਨਾ ਕੁ ਬਦਲਾਵ ਦੇਖਦੇ ਹੋ ਤੁਸੀਂ?
ਬਹੁਤ ਜ਼ਿਆਦਾ ਬਦਲਾਅ ਆ ਗਿਆ 88 ਦਾ ਅਤੇ ਹੁਣ ਤਾਂ ਕੁਛ ਵੀ ਨਹੀਂ ਰਿਹਾ ਉਹ ਵਾਲਾ। ਤਾਂ ਹੁਣ ਘਰ ਵੀ ਚੇਂਜ ਹੋ ਗਏ ਨੇ ਸਾਰੇ, ਗਲੀਆਂ ਸਾਰਾ ਕੁਛ ਚੇਂਜ ਹੋ ਗਿਆ। ਪਹਿਲਾਂ ਤਾਂ ਬਿਲਕੁਲ ਹੀ ਟਿਪੀਕਲ ਪਿੰਡ ਸੀਗਾ, ਜਿੱਦਾਂ ਲੋਕ ਸੀਗੇ ਪਿੰਡ।
ਤਾਂ ਹੁਣ ਸ਼ਹਿਰ ਦੇ ਵਿੱਚ ਆ ਚੁੱਕਾ, ਕਿੰਨੀ ਕੁ ਡਿਵੈਲਪਮੈਂਟ ਹੋਈ ਹੈ, ਕੀ ਕੀ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ?
ਡਿਵੈਲਪਮੈਂਟ ਇਹ ਹੋਈ ਆ, ਦੇਖੋ ਸੜਕਾਂ, ਨਾਲੀਆਂ, ਗਲੀਆਂ ਜੋ ਵੀ ਸਾਰਾ ਪੱਕਾ ਤੌਰ 'ਤੇ ਹੋ ਗਿਆ, ਸਟਰੀਟ ਲਾਈਟਾਂ ਲੱਗ ਗਈਆਂ, ਸਾਡੇ ਇੱਥੇ ਫਲਾਈਓਵਰ ਬਣ ਗਏ ਆ, ਆਹ ਹੁਣ ਮੋਲ ਬਣਨ ਜਾ ਰਿਹਾ, ਹੋਸਪਿਟਲ ਬਣਨ ਜਾ ਰਹੇ ਨੇ ਅਤੇ ਕਾਫੀ ਜ਼ਿਆਦਾ ਡਿਵੈਲਪਮੈਂਟ ਹੋਈ ਆ। ਬੱਚਿਆਂ ਦੇ ਫਿਊਚਰ ਲਈ ਬਹੁਤ ਵਧੀਆ ਹੋ ਰਿਹਾ ਸਾਰਾ ਕੁਛ।
ਤਾਂ ਚਮਕੀਲੇ ਦੇ ਨਾਮ ਤੇ ਵੀ ਕਹਿੰਦੇ ਨੇ ਸਰਕਾਰ ਇੱਥੇ ਹੁਣ ਗੇਟ ਬਣਾਉਣ ਜਾ ਰਹੀ ਹੈ, ਯਾਦਗਾਰੀ ਗੇਟ, ਸਮਾਧ ਉਹਨਾਂ ਦੀ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਮਾਧ ਵੀ ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਬਣੀ ਆ। ਸਾਡੇ ਜਿਹੜੇ ਸਿਵੇ ਹੁੰਦੇ ਆ, ਜਿਹੜੇ ਮਤਲਬ ਸ਼ਮਸ਼ਾਨ ਘਾਟ ਕਹਿੰਦੇ ਆ, ਉਹਦੇ ਵਿੱਚ ਹੀ ਜਗ੍ਹਾ ਬਣਾਈ ਆ, ਸਾਨੂੰ ਪ੍ਰੋਪਰ ਜਗ੍ਹਾ ਮਿਲੀ ਆ, ਉੱਥੇ ਅਸੀਂ ਮੇਲਾ ਕਰਦੇ ਹਾਂ। ਉੱਥੇ ਸਾਰਾ ਪਿੰਡ ਸਾਡੇ ਨਾਲ ਹੈ, ਕੋਈ ਸਾਨੂੰ ਇਹ ਨਹੀਂ ਹੈਗਾ ਵੀ ਕੋਈ ਰੋਕ ਟੋਕ ਨਹੀਂ ਹੈਗੀ, ਸਾਡੇ ਸਾਰੇ ਨਾਲ ਆ। ਗੇਟ ਹੈਗਾ ਹਾਂਜੀ, ਇਸ ਵਾਰੀ ਅਨਾਉਂਸਮੈਂਟ ਹੋਈ ਆ ਬਰਸੀ 'ਤੇ ਵੀ ਅਸੀਂ ਸਾਡੇ ਵੀਰ ਜੀ ਕੁਲਵੰਤ ਸਿੰਘ ਸਿੱਧੂ ਜੀ, ਸਾਡੇ MLA ਨੇ ਆਪਣੇ ਨਾਭਾ ਜੀ ਤੋਂ ਗੁਰਦੇਵ ਸਿੰਘ ਦੇਵਮਾਨ MLA, ਸਾਡੇ ਸ਼ੀਲਾ ਵੀਰ ਜੀ ਅਤੇ ਸੋਨੂੰ ਵੀਰ ਜੀ, ਸਾਡੇ ਸਾਰੇ ਪਿੰਡ ਦੇ ਸਾਡੇ ਨਾਲ ਨੇ। ਉਹ ਪਹਿਲਾਂ ਤੋਂ ਹੀ ਚਾਹੁੰਦੇ ਸੀਗੇ ਵੀ ਕੁਛ ਉਹਨਾਂ ਦੀ ਯਾਦ ਬਣੇ, ਕੋਈ ਟਾਈਮ ਹੀ ਹੁੰਦਾ ਇੱਦਾਂ ਦਾ ਹੈ ਨਾ, ਵੀ ਚਲੋ ਟਾਈਮ ਆ ਗਿਆ ਹੁਣ ਕਿਸੇ ਚੀਜ਼ ਮਤਲਬ ਸਾਡੇ ਪ੍ਰਦੀਪ ਸਿੰਘ ਅੱਪੂ ਜੀ ਸਾਡੇ ਬ੍ਰਦਰ ਨੇ, ਇਹ ਕਹਿਣ ਦਾ ਮਤਲਬ ਸਾਰਾ ਟੀਮ ਵਰਕ ਕਰ, ਇਕੱਲਾ ਕੋਈ ਵੀ ਕੁਛ ਨਹੀਂ ਕਰ ਸਕਦਾ। ਸਾਡੇ ਸਾਰੇ ਮੇਰੇ ਭਰਾ ਨਾਲ ਨੇ, ਸਾਰਿਆਂ ਨੇ ਕਿਹਾ ਵੀ ਤੁਸੀਂ ਆਪਾਂ ਉਹਨਾਂ ਦਾ ਨਾਮ, ਦੁਨੀਆ ਤੋਂ ਇੰਨੇ ਲੋਕ ਉਹਨਾਂ ਦੇ ਲਈ ਆਉਂਦੇ ਆ ਇੱਥੇ, ਵੀ ਆਪਾਂ ਪਿੰਡ ਵਾਲੇ ਕੁਛ ਨਹੀਂ ਕਰ ਰਹੇ, ਅਤੇ ਉਹਨਾਂ ਦੀ ਯਾਦ ਵਿੱਚ ਹੁਣ ਇੱਕ ਗੇਟ ਬਣਨ ਜਾ ਰਿਹਾ ਅਤੇ ਡੈਡੀ ਦੀ ਸਮਾਧ ਤੋਂ ਲੈ ਕੇ ਸਾਡੇ ਪਿੰਡ ਤੱਕ ਇੱਕ ਰੋਡ ਹੈਗਾ, ਚਮਕੀਲਾ ਸਮਾਧ ਰੋਡ, ਉਹ ਤਾਂ ਪਹਿਲਾਂ ਤੋਂ ਹੀ ਲੋਕ ਹਾਂ, ਉਹਨਾਂ ਦੇ ਨਾਮ 'ਤੇ ਆ ਅਤੇ ਬਹੁਤ ਹੈਲਪ ਕਰਦੇ ਆ ਸਾਡੇ ਪਿੰਡ ਵਾਲੇ, ਬਰਸੀ 'ਤੇ ਵੀ ਸਾਡੇ ਨਾਲ ਸਾਰੇ ਹੁੰਦੇ ਨੇ।
ਉਹਨਾਂ ਦੇ ਨਾਮ ਤੇ।
ਹਾਂਜੀ।
ਤਾਂ ਜਿੱਥੇ ਸਰਕਾਰਾਂ ਨੇ ਡਿਵੈਲਪਮੈਂਟ ਕਰਾਈ ਆ, ਉੱਥੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਹੁਣ ਇੱਕ ਯਾਦਗਾਰੀ ਜਿਹੜਾ ਵਾ ਗੇਟ ਬਣਨ ਜਾ ਰਿਹਾ, ਤਾਂ ਕਿ ਲੋਕ ਜਿਹੜੇ ਦੂਰੋਂ ਆਉਂਦੇ ਆ ਉਹਨਾਂ ਨੂੰ ਇੱਕ ਯਾਦਗਾਰ ਦੇ ਤੌਰ ਤੇ ਦੇਖਿਆ ਜਾ ਸਕੇ।
ਹਾਂਜੀ। ਲੋਕ ਚਾਹੁੰਦੇ ਆ ਵੀ ਉਹਨਾਂ ਦਾ ਨਾਂ ਅਸੀਂ ਕੁਛ ਦੇਖੀਏ, ਹੈ ਨਾ, ਵੀ ਉਹਨਾਂ ਨੇ ਇੰਨਾ ਲੋਕਾਂ ਲਈ ਪਿਆਰ ਕੀਤਾ, ਲੋਕਾਂ ਨੂੰ, ਲੋਕਾਂ ਖਾਤਰ ਆਪਣੀ ਜਾਨ ਦੇ ਤੀ ਆ। ਦੇਖੋ, ਉਹਨਾਂ ਨੇ ਆਪਣੀ ਫੈਮਿਲੀ ਦੀ ਪਰਵਾਹ ਨਹੀਂ ਕੀਤੀ, ਉਹਨਾਂ ਲੋਕਾਂ ਨੂੰ ਖੁਸ਼ ਕਰਨ ਲਈ, ਲੋਕਾਂ ਦਾ ਮਨੋਰੰਜਨ ਕਰਨ ਲਈ ਉਹਨਾਂ ਨੇ ਅਖਾੜੇ ਦੇ ਵਿੱਚ ਹੀ ਆਪਣੀ ਜਾਨ ਦਿੱਤੀ ਆ। ਉਹ ਉਹਨਾਂ ਦੇ ਲਈ ਵੀ ਕੁਛ ਬਣਨਾ ਚਾਹੀਦਾ ਸੀਗਾ। ਅਸੀਂ ਤਾਂ ਬਹੁਤ ਦੇਰ ਤੋਂ ਸਰਕਾਰ ਨੂੰ ਵੀ ਕਹਿ ਰਹੇ ਸੀਗੇ, ਚਲੋ ਨਹੀਂ ਕੋਈ ਟਾਈਮ ਆਇਆ ਸੀਗਾ ਉਹਦਾ, ਹੈ ਨਾ। ਅਤੇ ਹੁਣ ਸਾਰਿਆਂ ਨੇ ਇਹ ਸੋਚਿਆ, ਉਪਰਾਲਾ ਕੀਤਾ ਵਾ ਵੀ ਉਹਨਾਂ ਦੇ ਨਾਮ 'ਤੇ ਇੱਕ ਗੇਟ ਬਣਾਇਆ ਜਾਵੇ, ਉਹਨਾਂ ਦੀ ਯਾਦਗਾਰ ਕੋਈ ਜਗ੍ਹਾ ਵੀ ਲਈ ਜਾਵੇ, ਕਿਉਂਕਿ ਹੁਣ ਜਗ੍ਹਾ ਸਾਰੀਆਂ ਇੱਥੇ ਸਾਰਾ ਹਾਂ ਕਮਰਸ਼ੀਅਲ ਹੋ ਗਿਆ ਸਾਰਾ ਕੁਛ, ਇੰਨਾ ਹੋ ਗਿਆ ਵਾ ਵੀ ਆਬਾਦੀ ਇੰਨੀ ਵੱਧ ਗਈ ਆ ਅਤੇ ਸਾਨੂੰ ਪ੍ਰੋਬਲਮ ਆਉਂਦੀ ਆ ਬਰਸੀ ਮਨਾਉਣ ਲਈ।
ਕਮਰਸ਼ੀਅਲ।
ਮੈਂ ਵੀ ਸਰਕਾਰ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਕੁਛ ਜਗ੍ਹਾ ਦਾ ਸਾਨੂੰ ਮਿਲ ਸਕੇ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ ਵੀ ਜੇ ਸਾਡੀ ਕੋਈ ਹੈਲਪ ਕਰ ਸਕੇ ਇੱਦਾਂ।
ਤੇ ਕਿੰਨਾ ਕੁ ਦੇਖਦੇ ਹੋ ਤੁਸੀਂ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਤੁਸੀਂ ਪਿੰਡ ਦੇ ਵਿੱਚ ਹੀ ਮੌਜੂਦ ਹੋ, 1988 ਜਦੋਂ ਉਹਨਾਂ ਦੀ ਡੈਥ ਹੋਈ ਹੈ, ਜਦੋਂ ਤੁਸੀਂ ਵਿਆਹ ਕੇ ਇਸ ਪਿੰਡ ਦੇ ਵਿੱਚ ਆਏ ਆ, ਹੁਣ ਤੇ ਉਦੋਂ ਦੇ ਵਿੱਚ ਕਿੰਨੀ ਕੁ ਤਬਦੀਲੀ ਹੈ?
ਬਹੁਤ ਜ਼ਿਆਦਾ ਹੋ ਗਈ, ਇੰਨੀ ਨਹੀਂ, ਬਹੁਤ ਜ਼ਿਆਦਾ ਹੋ ਗਈ।
ਕਿੰਨੀ ਕੁ ਆਬਾਦੀ ਸੀਗੀ ਉਦੋਂ ਤੇ ਹੁਣ?
ਵਾਧੂ, ਉਹ ਤਾਂ ਆਮ ਪਿੰਡ ਸੀਗਾ।
ਉਦੋਂ ਤਾਂ ਇੱਦਾਂ ਸੀ ਨਾ ਵੀ ਇੱਕ
ਇੱਕ ਮਿੰਟ।
ਹਾਂ, ਆਮ ਹੀ ਪਿੰਡ ਸੀ ਨਾ, ਇੱਥੇ ਲਾਈਟਾਂ ਸੀਗੀਆਂ, ਕੁਛ ਨਹੀਂ ਸੀ, ਮੋਮਬੱਤੀਆਂ ਹੁੰਦੀਆਂ ਸੀ,
ਪਿੰਡ ਦਾ। ਹਾਂਜੀ।
ਹੂੰ
ਆਹ ਕੱਚੇ ਰੋਡ ਹੁੰਦੇ ਸੀ।
ਹੂੰ।
ਹਾਂ, ਕੋਈ ਇਹ 'ਚ ਹੈ ਨਹੀਂ।
ਤੇ ਹੁਣ
ਹੁਣ ਤਾਂ ਘਰ ਘਰ ਬਿਜਲੀ, ਘਰ ਘਰ ਲਾਈਟਾਂ ਲੱਗ ਗਈਆਂ। ਉਦੋਂ ਤਾਂ ਉਹ ਸੀਗੇ ਮੋਮਬੱਤੀਆਂ, ਜਾਂ ਮੈਂ ਤੁਰਦੀ ਸੀ ਤਾਂ ਮੈਂ ਅੜਕ ਜਾਂਦੀ ਸੀ ਅੰਦਰ, ਤੁਰਨਾ ਨਹੀਂ ਸੀ ਆਉਂਦਾ, ਵੀ ਕਿਉਂ
ਹੂੰ
ਸਾਡਾ ਘਰ ਵੀ
ਚਾਨਣ ਨਹੀਂ ਸੀ ਹੁੰਦਾ। ਪਿੰਡਾਂ 'ਚ ਤਾਂ ਸੀਗੀਆਂ ਲਾਈਟਾਂ, ਇੱਥੇ ਹੈ ਹੀ ਨਹੀਂ ਸੀ ਲਾਈਟਾਂ।
ਹੂੰ। ਇੱਥੇ ਨਹੀਂ ਸੀਗੀ।
ਹਾਂ,
ਤਾਂ ਅਮਰ ਸਿੰਘ ਚਮਕੀਲੇ ਦਾ ਪਿੰਡ ਵਾਲਿਆਂ ਦੇ ਨਾਲ ਕਿਸ ਤਰ੍ਹਾਂ ਦਾ ਰਾਬਤਾ ਸੀਗਾ, ਜਿਹੜਾ ਵਾ ਪਿੰਡ ਵਾਲਿਆਂ ਦੇ ਨਾਲ ਕਿਸ ਤਰ੍ਹਾਂ ਦੀ ਉਹਨਾਂ ਦੀ ਯਾਦਾਂ ਸੀਗੀਆਂ?
ਬਹੁਤ ਜ਼ਿਆਦਾ ਸੀਗੇ ਉਹਦੇ ਮਿੱਤਰ ਆ, ਉਹਦੇ ਆੜੀ, ਜਿਵੇਂ ਆੜੀ ਕਹਿੰਦੇ ਪਿੰਡਾਂ ਦੇ, ਬਹੁਤ ਸੀਗੇ। ਹੁਣ ਤਾਂ ਅੱਧੇ ਵਿਚਾਰੇ ਸਵਰਗਵਾਸ ਵੀ ਹੋ ਗਏ।
ਤੇ ਸਰਕਾਰਾਂ ਨੇ ਕਿੰਨੀ ਕੁ ਡਿਵੈਲਪਮੈਂਟ ਕਰਾਈ ਹੈ?
ਹਾਂ,
ਕੋਈ ਸਰਕਾਰਾਂ ਤੋਂ ਕੋਈ ਤੁਸੀਂ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਹਾਂ ਵੀ ਇਹ ਚੀਜ਼ ਹੋਣੀ ਚਾਹੀਦੀ ਸੀ ਜਿਹੜੀ ਹਜੇ ਤੱਕ ਨਹੀਂ ਹੋਈ?
ਪਹਿਲਾਂ ਤਾਂ ਮੇਲੇ 'ਤੇ ਕਹਿ ਕੇ ਜਾਂਦੇ ਸੀ ਉਹਨਾਂ ਦਾ ਆਹ ਬਣਨਾ ਚਾਹੀਦਾ, ਐਕਣ ਯਾਦਗਿਰੀ ਬਣਨੀ ਚਾਹੀਦੀ ਆ, ਮਗਰੋਂ ਕੋਈ ਪੁੱਛਦਾ ਵੀ ਨਹੀਂ ਹੁੰਦਾ ਸੀ। ਆਹ ਹੁਣ ਕਿਹਾ ਵਾ ਬਈ ਅਸੀਂ ਪੱਕਾ ਬਣਾਵਾਂਗੇ, ਬਈ ਕੋਈ ਤੁਸੀਂ ਹੁਣ ਕੋਈ ਡਰਨ ਦੀ ਕੋਈ ਲੋੜ ਨਹੀਂ, ਅਸੀਂ ਆਪ ਬਣਾਵਾਂਗੇ। ਗੇਟ ਵੀ ਅਤੇ ਆਹ ਰੋਡ ਵੀ ਬਣ ਗਿਆ।
ਤਾਂ ਹੁਣ
ਇਹ ਵੀ ਮੇਰੇ ਤੋਂ ਥੋੜ੍ਹੇ 10 ਕੁ ਦਿਨ ਹੋ ਗਏ ਉਦਘਾਟਨ ਕਰਾਈ ਆ, ਉਦਘਾਟਨ ਕੀਤਾ।
ਠੀਕ ਹੈ।
ਇਸ ਸਮੇਂ ਅਸੀਂ ਪਿੰਡ ਦੁੱਗਰੀ ਦੇ ਵਿੱਚ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਅਮਰਜੀਤ ਸਿੰਘ ਚਮਕੀਲੇ ਦੀ ਸਮਾਧ ਹੈ। ਮੇਰੇ ਪਿੱਛੇ ਤੁਸੀਂ ਅਮਰਜੀਤ ਸਿੰਘ ਚਮਕੀਲੇ ਦੀ ਸਮਾਧ ਦੇਖ ਰਹੇ ਹੋ, ਜਿੱਥੇ ਹਰ ਸਾਲ 8 ਮਾਰਚ ਨੂੰ ਮੇਲਾ ਲੱਗਦਾ ਵਾ। ਤਾਂ ਗੱਲ ਕੀਤੀ ਜਾਵੇ ਪਿੰਡ ਦੀ, ਤਾਂ ਪਿੰਡ ਦੇ ਹਾਲਾਤ ਪਹਿਲਾਂ ਨਾਲੋਂ ਕਾਫੀ ਬਦਲੇ ਹੋਏ ਨਜ਼ਰ ਆ ਰਹੇ ਨੇ। ਪਿੰਡ ਦੇ ਵਿੱਚ ਕਾਫੀ ਵਿਕਾਸ ਹੋਇਆ ਵਾ। ਪੱਕੀਆਂ ਨਾਲੀਆਂ, ਗਲੀਆਂ, ਸੜਕਾਂ ਤੇ ਪੱਕੇ ਮਕਾਨ ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਪੀਣ ਵਾਲੇ ਪਾਣੀ ਦੀ ਵਧੀਆ ਸੁਵਿਧਾ ਵਾ ਤੇ ਇਹ ਪਿੰਡ ਸ਼ਹਿਰਾਂ ਦੇ ਕਿਸੇ ਮੁਹੱਲੇ ਵਰਗਾ ਜਾਪਦਾ ਵਾ ਤੇ ਲੋਕ ਅਮਰਜੀਤ ਸਿੰਘ ਚਮਕੀਲੇ ਦੀ ਯਾਦ ਕਰਦੇ ਹੋਏ ਉਸਦੇ ਵਧੀਆ ਸੁਭਾਅ ਨੂੰ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਲ, Punjab Tak, ਦੁੱਗਰੀ, ਲੁਧਿਆਣਾ।